ਬੇਸਿਕਲੀ ਸਾਡੇ ਜਿਹੜਾ ਮਨਜੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੁੰਦਾ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਿੰਨੇ ਆ ਆਰਗੇਨਾਈਜ਼ ਗੈਂਗਸ ਦੇ ਖਿਲਾਫ ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ ਉਹਦੇ ਤਹਿਤ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਸੀ ਉਸ ਤੋਂ ਬਾਅਦ ਤਫ਼ਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਸ ਪਰ ਜਿਹੜਾ ਇਨਫੋਰਮੇਸ਼ਨ ਆ ਪਹਿਲਾਂ 2 ਦਿਨ ਪਹਿਲਾਂ ਮੈਂ ਦਰਜ ਕੀਤਾ ਗਿਆ ਸੀਗਾ 7 ਤਰੀਕ ਨੂੰ ਸாரி 7 ਨੂੰ ਇਹ ਮੁਕਦਮਾ ਦਰਜ ਹੋਇਆ ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ ਸੋ ਉਹਨਾਂ ਦੇ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ ਇੱਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਦੋ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਬੰਦੇ ਉਹਨਾਂ ਨੂੰ ਅਏ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਆ ਉਹਦੇ ਵੀ ਲੱਗਿਆ ਫਾਇਰ ਫਿਰ ਇਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ ਪਰ ਫਿਰ ਉਹਦੇ ਜਵਾਬੀ ਫਾਇਰ ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ ਤੇ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ ਦੂਜਾ ਜਿਹੜਾ ਦੱਤਿਆ ਰਾਜ ਦੀ ਪਛਾਣ ਹੋਈ ਆ ਉਹਦੇ ਗੋਲੀ ਲੱਗੀ ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜਿਹੜੀ ਮੇਨ ਗੱਲ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ ਉਹਦੇ ਦੋ ਜਿਹੜੇ ਜਿਹੜੇ ਸੈਕੰਡ ਹੈਂਡ ਕਮਾਂਡ ਸਮਝ ਲਓ ਅਮਰਿਤ ਦਾਲਮ ਤੇ ਕੇਸ਼ਵ ਸ਼ਵਾਲਾ ਇਹਨਾਂ ਨੇ ਇਹ ኦਪਰੇਟ ਕਰ ਰਹੀ ਸੀ ਔਰ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਪੰਜ ਬੰਦਿਆਂ ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ ਨਲੰਦਾ ਬਿਹਾਰ ਦਾ ਰਹਿਣ ਵਾਲਾ ਔਰ ਪਹਿਲੀ ਵਾਰ ਇਹ ਸ਼ਹਿਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਿਹਾ ਸੋ ਥੈਟ ਆਇਡੈਂਟੀਟੀ ਕਨਸੀਲ ਹੋ ਜੇ। ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ ਇਹ ਇੰਪੋਰਟੈਂਟ ਹੈ ਇਸ ਕਰਕੇ ਹੈ ਕਿ ਕਾਫੀ ਦੇਰ ਤੋਂ ਪਤਾ ਲੱਗਿਆ ਹੈ ਦੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਿਹਾ ਸੀ ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ। ਹੁਣ ਇਹ ਜਿਹੜੀ ਰਿਕਵਰੀ ਹੈ ਬੜਾ ਇੱਕ ਸਫਿਸਟੀਕੇਟਿਡ ਬਲੌਕ ਪਿਸਟਲ 9mm ਜਿਹੜਾ ਮੇਡ ਇਨ ਤੁਰਕੀ ਹੈ। ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ ਬਹੁਤ ਹੀ ਜ਼ਿਆਦਾ ਲੀਥਲ ਹੈ ਉਹ ਰਿਕਵਰ ਹੋਇਆ ਜਿਹੜਾ ਕਿ ਜਿਹਦੇ ਨਾਲ ਇਹਨਾਂ ਇਸਤੇ ਪੁਲਿਸ ਪਾਰਟੀ ਤੇ ਅਦਿੱਤਿਆ ਨੇ ਫਾਇਰ ਕੀਤਾ ਇੱਕ ਬੱਤੀ ਬੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ ਜਿਹੜਾ ਇਹਦੇ ਨਾਲ ਭੱਜਿਆ ਸੀਗਾ ਕੁਲਵਿੰਦਰ ਬਿੱਲਾ ਤੋਂ ਇੱਕ ਵਰਨਾਕਾਰ ਹੈਗੀ ਇੱਕ ਮੋਟਰਸਾਈਕਲ ਬਾਕੀ ਕੁਝ ਹੋਰ ਮਾਰੂ ਹਥਿਆਰ ਨੇ ਤਾਂ ਮੇਰਾ ਇਹ ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾ ਹੁਣ ਇਹਨਾਂ ਦੀ ਪੁੱਛ ਕੇ ਚੁਏਗੀ ਡਿਟੇਲਸ ਔਰ ਇੱਕ ਕਾਫੀ ਇੰਪੋਰਟੈਂਟ ਮੋਡਿਊਲ ਲਹਿਗਾ ਜਗੂ ਭਗਵਾਨਪੁਰਿਆ ਗੈਂਗ ਦਾ ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅਮਰਤ ਦਾਲਮ ਜਿਹੜਾ ਬਟਾਲੇ ਦਾ ਹੁਣ ਇਸ ਵੇਲੇ ਦੋਨੋਂ ਅਬਰੌਡ ਨੇ ਕੇਸ਼ਵ ਸ਼ਵਾਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਰਾਤੀ ਵਾਸਤੇ ਐਕਸਟਰਸ਼ਨ ਵਾਸਤੇ ਕੌਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਤਿੰਨ ਮੁੰਡੇ ਦੂਸਰੇ ਨੇ ਉਹ ਇਹਨਾਂ ਦੇ ਅਸੋਸੀਏਟਸ ਬਣਾਏਗੇ ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅਮਰਤ ਦਾਲਮ ਨੇ ਤੇ ਕੇਸ਼ਵ ਨੇ ਆਪਸ ਵਿੱਚ ਜੋੜਿਆ ਜਿਹੜੇ ਦੂਸਰੇ ਲੜਕੇ ਨੇ ਜਿਹੜਾ ਦਿੱਤਿਆ ਰਾਜ ਤਾਂ ਨਲੰਦਾ ਬਿਹਾਰ ਦਾ ਹੈ 18 ਸਾਲ ਦਾ ਹੈਗਾ ਇਲੈਕਟ੍ਰੋਨਿਕ ਇੰਜੀਨੀਅਰ ਕੀਤੀ ਹੈ ਐਨ ਇੰਪਲੋਇਡ ਹੈ ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਬੇਟ ਗੁਰਦਾਸਪੁਰ ਦਾ ਹੈ ਡਰਾਈਵਰ ਹੈ ਬਾਈ ਪ੍ਰੋਫੈਸ਼ਨ ਇਹਤੇ ਪਹਿਲਾਂ ਵੀ 4068 ਦਾ ਕੇਸ ਹੈਗਾ ਪੁਰਾਣਾ ਪੁਰਾਣਾ ਛਾਲਾ ਗੁਰਦਾਸਪੁਰ ਥਾਣੇ ਚ ਵਿਕਰਮ ਜਿਹੜਾ ਹੈਗਾ ਇੱਕ ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਇਹ ਅਨਐਮਪਲੋਇਡ ਹੀ ਹੈ 25 ਸਾਲ ਦਾ 12ਵੀਂ ਪਾਸ ਹੈ ਮਨਪ੍ਰੀਤ ਬੂੜਾ ਹੈ ਇਹ ਜਗਤਪੁਰ ਕਲਾਂ ਜਿਹੜੇ ਕਲਾਂ ਹੈਗੀ ਹੈ ਗੁਰਦਾਸਪੁਰ 12ਵੀਂ ਪਾਸ ਹੈ ਇਹ ਵੀ ਅਨਐਮਪਲੋਇਡ ਹੈ ਤੇ ਗੁਰਪ੍ਰੀਤ ਗੋਪੀ ਹੈ ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅਮਰਸਰ ਰੂਰਲ ਦੇ ਵਿੱਚ 20 ਸਾਲ ਦਾ ਇਹ ਵੀ ਅਨਐਮਪਲੋਇਡ ਹੈ ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਟਾਸ ਜਿਹੜੇ ਦੇਣੇ ਦਿੱਤੇ ਜਾਣੇ ਸੀ ਇਹਨੂੰ ਦਿੱਤਿਆਂ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਸਾਡੀ ਜਿਹੜੀ ਮਡਲੀ ਪੁਛ ਗਈ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ ਵੱਖ-ਵੱਖ ਸ਼ਹਿਰ ਤੇ ਗੁਰਦਾਸਪੁਰ ਬਟਾਲਾ ਏਰੀਆ ਔਰ ਇਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ ਔਰ ਪਹਿਲੀ ਵਾਰ ਮੈਂ ਇਹ ਦੇਖਿਆ ਕਿ ਇਸ ਤਰ੍ਹਾਂ ਦੀ ਕਨਸੀਲਡ ਆਈਡੈਂਟੀਟੀ ਵੀ ਬਾਹਰਲਾ ਬੰਦਾ ਆਜੇ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਜੇ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ ਸ੍ਰੀ ਵਿਨੇਲਾ ਜੀ ਸਾਡੇ ਏਡੀਸੀਪੀ 2 ਸ਼ਿਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਨੇ ਸਰ ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ